ਧਮਕੇ ਦੇਖੋ ਕਿਸ ਤਰ੍ਹਾਂ ਮਾਰ ਰਿਹਾ ਕਹਿੰਦਾ ਰੋੜਾ ਕੋਚੂ ਲਓਗੇ ਤभी ਕੰਮ ਹੋਣਗੇ ਨਹੀਂ ਤਾਂ ਕੋਈ ਕੰਮ ਨਹੀਂ ਆਉਣਾ ہمارا ਐਮ ਐਲ ਏ ਹੋਗਾ ਤभी ਕੰਮ ਹੋਣਗੇ ਨਹੀਂ ਤਾਂ ਕੋਈ ਕੰਮ ਲੋਕ ਕਰੋ ਧਮਕੇ ਪੁਲਿਸ ਤੇ ਥਰੂ ਮਾਰ ਰੇ ਸਾਡੇ ਬੰਦੇ ਚੱਕ ਰੇ ਪੁਲਿਸ ਦੀਆਂ ਡਿਊਟੀਆਂ ਲਗਾ ਦੀਆਂ ਕਿ ਪੁਲਿਸ ਪੈਸੇ ਬੰਦੇ ਦੀ ਘਰ ਘਰ ਜਾ ਕੇ ਇਅਰ ਮਾਰਕ ਕਰ ਲਿਆ ਇਹ ਫਰਾਨਾ ਸਿਪਾਹੀ ਬਣੇਗਾ ਇਹ ਫਰਾਨਾ ਸਿਪਾਹੀ ਬਣੇਗਾ ਮੈਂ ਪੁਲਿਸ ਕਰਮਚਾਰੀਆਂ ਨੂੰ ਕਹਿਣਾ ਚਾਹੁੰਦਾ ਕਿਸੇ ਤਰ੍ਹਾਂ ਦਾ ਪੰਗਾ ਨਾ ਲਿਓ ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਸਿਵਲ ਬਾਰੇ ਦੇ ਵਿੱਚ ਪੈਸੇ ਬੰਨਣਾਣਾ ਤੁਸੀਂ ਐਸਸੀਡੀਆਂ ਬੰਨ ਰਹੇ ਹੋ ਤੁਸੀਂ ਕਿਹੜੇ ਹੁੰਦੇ ਉਹ ਪਾਣੀ ਸਾਫ਼ ਕਰਨੇ ਵਾਲੇ ਆਰਓ ਬੰਨ ਰਹੇ ਹੋ ਫਿਲਟਰ ਬੰਨ ਰਹੇ ਹੋ ਭਾਈ ਐਸੀ ਘੇਰ ਕੇ ਬਿਠਾ ਲੈਣੇ ਜਿਹੜਾ ਵੀ ਸਿਵਰ ਵਰਦੀ ਚ ਪੁਲਸ ਵਾਲਾ ਸਾਨੂੰ ਟੱਕਰ ਗਿਆ ਜੇ ਵਰਦੀ ਵਿੱਚ ਵੀ ਪੈਸੇ ਆਣਾ ਟੱਕਰ ਗਿਆ ਕਿਸੇ ਚੀਜ਼ ਆਲਾ ਐਸੀ ਫੜ ਕੇ ਪਿਠਾੜੇਣਾ ਇਹ ਚੱਕਰ ਵਿੱਚ ਨਾ ਪਾਓ ਪਹਿਲੇ ਥੋੜੇ ਇਹਨਾਂ ਨੇ ਕਈ ਬੰਦੇ ਸਸਪੈਂਡ ਕਰਤੇ ਜਾਰੀ ਨਾ ਪਰ ਪੈਂਦੀ ਐ ਸਸਪੈਂਡ ਪੁਲਿਸ ਵਾਲੇ ਨੂੰ ਕਰਦੇ ਬਲੀ ਦਾ ਬੱਕਰਾ ਉਹਨੂੰ ਬਣਾ ਦੇ ਇਸ ਕਰਕੇ ਪੁਲਿਸ ਵਾਲੇ ਨਾ ਇਸ ਤਰ੍ਹਾਂ ਦੀ ਹਰਕਤ ਕਰਿਓ ਕਰਮਚਾਰੀ ਇਸ ਤਰ੍ਹਾਂ ਦੀ ਇਹਨਾਂ ਦੀ ਗੱਲਾਂ ਚ ਨਾ ਆਣ ਇਹਨਾਂ ਦਾ ਦਿਨ ਮਹੀਨੇ ਦਾ ਰਾਜ ਰਹਿ ਗਿਆ ਇਹਦੇ ਵਿੱਚ ਹੁਣ ਅੱਗੇ ਨੂੰ ਕੁਝ ਨਹੀਂ ਤੇ ਆਹ ਜਿਹੜਾ ਕੇਜਰੀਵਾਲ ਦਬ ਕੇ ਮਾਰ ਰਿਹਾ ਮੈਂ ਇਹਨੂੰ ਪੁੱਛਣਾ ਤੂੰ ਕਹਿਣਾ ਕਹੀ ਕੇਜਰੀਵਾਲ ਸਾਹਿਬ ਤੁਸੀਂ ਕਹਿੰਦੇ ਹੋ ਕਿ ਜੀ ਐਸੀ ਕੰਮ ਨਹੀਂ ਹੋਣਦੇ ਨੇ ਜੇ ਕੋਈ ਦੂਸਰਾ ਐਮਐਲਏ ਬਣ ਗਿਆ ਤੇਰੇ ਯਾਰ ਸੱਤ ਬਣਾਏ ਸੀ ਇੱਥੇ ਲੁਧਿਆਣੇ ਦੇ ਵਿੱਚ ਬੈਠਾ ਕਿਹੜੇ ਕੰਮ ਕਰਾਤੇ ਤੁਸੀਂ ਕੋਈ ਗਿਣਾਓਗੇ ਕਿ ਲੁਧਿਆਣੇ ਦੇ ਵਿੱਚ ਸੀਵਰੇਜ ਸਾਫ ਕਰਾਉਣ ਦੇ अलावा ਰੋੜੇ ਨੇ ਵੀ ਕੋਈ ਕੰਮ ਕੀਤਾ ਕਿਹੜਾ ਕੰਮ ਕੀਤਾ ਤੁਸੀਂ ਰੋੜੇ ਨੂੰ 11 ਕਰੋੜ 87 ਲੱਖ ਦੀ ਗ੍ਰਾਂਟ ਪਿਛਲੇ 3.5 ਸਾਲ 3 ਸਾਲ ਚ ਮਿਲੀ ਹੈ ਲੇਕਿਨ ਉਹਨੇ ਸਿਰਫ 4 ਕਰੋੜ ਖਰਚੀ ਹੈ ਇੱਥੇ 4 ਕਰੋੜ ਦਾ ਲੈਪਸ ਹੀ ਹੋ ਗਿਆ 7 ਕਰੋੜ ਹੀ ਖਰਚਿਆ ਐ ਜਿਹੇ ਨਕੱਬੇ ਮੱਦੇ ਤੇ ਕੀ ਕਰਾਣਾ ਤੁਸੀਂ ਫਿਰ ਕੇਜਰੀਵਾਲ ਕਹਿੰਦਾ ਅਸੀਂ ਕੰਮ ਨਹੀਂ ਹੋਣ ਦੇਣੇ ਉਹ ਭਾਈ ਗੋਗੀ ਤਾਂ ਇਸ ਕਰਕੇ ਮਰ ਗਿਆ ਕਿ ਜੀ ਉਹਨੇ ਨਹੀਂ ਪੱਥਰ ਲਾਇਆ ਸੀ ਤੇ ਤੁਸੀਂ ਉਹਦਾ ਕੋਈ ਕੰਮ ਨਹੀਂ ਕੀਤਾ ਕਿਸੇ ਕਰਕੇ ਮਰਿਆ ਨਾ ਕਿ ਤੁਸੀਂ ਉਹਨੂੰ ਦਬ ਕੇ ਮਾਰਦੇ ਸੀ ਤੁਸੀਂ ਉਹਨੂੰ ਖਰਾਬ ਕਰਦੇ ਸੀ ਉਹ ਸੁਇਸਾਈਡ ਕਰ ਗਿਆ ਤੁਸੀਂ ਉਹਦੇ ਕੰਮ ਨਹੀਂ ਸੀ ਕਰਦੇ ਕੋਈ ਹੋਰ ਜਿੰਨੇ ਐਮ.ਐਲ.ਏ ਇੱਥੇ ਕਿਹੜੇ ਨੇ ਤੁਸੀਂ ਕੰਮ ਕਰਦੇ ਲੁਧਿਆਣੇ ਨੂੰ ਅੱਜ ਇੱਕ ਐਸਾ ਤਕੜਾ ਜਰਨੈਲ ਚਾਹੀਦਾ ਜਿਹੜਾ ਮੂਰੇ ਖੜ ਕੇ ਤੁਹਾਡਾ ਮੁਕਾਬਲਾ ਕਰ ਸਕੇ ਜਿਹੜੀ ਤੁਸੀਂ ਧੱਕੇਸ਼ਾਹੀ ਕਰਦੇ ਹੋ ਜਿਹੜੇ ਲੋਕਾਂ ਦੀ ਪੈਰਵਾਈ ਕਰ ਸਕੇ ਇਸ ਕਰਕੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਸਾਰੇ ਜਣੇ ਖੜੇ ਹੋ ਇਕੱਠੇ ਹੋ ਕੇ ਏਕਤਾ ਕਰੋ ਭਾਜੀਪੀ ਵਾਲਿਆਂ ਨੂੰ ਵੀ ਅਕਾਲੀ ਦਲ ਵਾਲਿਆਂ ਨੂੰ ਵੀ ਆ ਜਨਤਾ ਦਲ ਵਾਲੇ ਬੈਠੇ ਆ ਰਾਮੂ ਵਾਲੀਆ ਜੀ ਕੱਲ ਨੂੰ ਆ ਰਹੇ ਆ ਜਿੰਨੇ ਆਪੋਜੀਸ਼ਨ ਹੈ ਇਹ ਆ ਰਹੇ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਰਾਜ ਕਰਨ ਲੱਗੇ ਵੇ ਸਾਡੇ ਇਹਨਾਂ ਨੂੰ ਭਜਾਈ ਆ ਆਪਾਂ ਇਕੱਠੇ ਹੋ ਕੇ ਇਹ ਜੇ ਕੇਜਰੀਵਾਲ ਰਾਜ ਸਭਾ ਚਲੇਗਾ ਭਾਜਪੀ ਵਾਲਿਆਂ ਨੂੰ ਵੀ ਖਰਾਬ ਕਰੂਗਾ ਇਸ ਕਰਕੇ ਇਕੱਠੇ ਹੋਣ ਦੀ ਲੋੜ ਹੈ ਇਕਤਾ ਕਰਨ ਦੀ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਇਹ ਲੜਾਈ ਪੰਜਾਬ ਦੀ ਹੈ ਆਸ਼ੂ ਅਰੋੜੇ ਦੀ ਨਹੀਂ ਹੈ ਆਸ਼ੂ ਪੰਜਾਬ ਦੀ ਲੜਾਈ ਲੜ ਰਿਹਾ ਹੈ ਆਓ ਸਾਰੇ ਜਣੇ ਇਕੱਠੇ ਹੋਈਏ